ਚਲ ਮੈਂ ਤਾਂ ਹੋ ਗਈ ਹੁਣ ਤਿਆਰ।
ਹੋ ਗਏ ਕਿੱਟੀ ਭਾਬੀ ਤਿਆਰ?
ਹਾਂ ਗੁਰਜੀਤ, ਮੈਂ ਤੇ ਹੋ ਗਈ ਹੁਣ ਤਿਆਰ।
ਉਹਨੂੰ ਰਹਿਣ ਦੀ ਅੱਜ ਘਰ ਹੀ, ਤੇ ਚੱਲ ਆਪਾਂ ਫਿਰ ਚੱਲੀਏ, ਟਾਈਮ ਬੜਾ ਹੋ ਗਿਆ ਵਾ।
ਆਹੋ ਚੱਲ ਇੰਜ ਕਰ, ਉਹਨੂੰ ਰਹਿਣ ਦੇ ਘਰੇ ਤੇ ਹੁਣ ਉਹਨੂੰ ਵੀ ਜ਼ਿੰਮੇਵਾਰੀਆਂ ਦਾ ਪਤਾ ਲੱਗੇ, ਘਰ 'ਚ ਕਿਹੜੀਆਂ ਜ਼ਿੰਮੇਵਾਰੀਆਂ ਤੇ ਕਿੱਦਾਂ ਸਮਝਣੀਆਂ ਆਪਣੀਆਂ। ਤੇ ਨਾਲੇ ਨਾ ਇੱਕ ਗੱਲ ਹੋਰ ਆ, ਉਹਨੂੰ ਨਾ ਥੋੜਾ ਜਿਹਾ ਤੂੰ ਸਮਝਾ ਕਿ ਫੋਨ ਨਾ ਕੰਨ ਤੋਂ ਘੱਟ ਲਾਇਆ ਕਰ, ਜਦੋਂ ਵੇਖੋ ਚੌਵੀ ਘੰਟੇ ਫੋਨ ਕੰਨ ਨੂੰ ਹੀ ਲੱਗਾ ਰਹਿੰਦਾ ਹੈ। ਪਤਾ ਨਹੀਂ ਇਹਦੀਆਂ ਗੱਲਾਂ ਹੀ ਨਹੀਂ ਮੁੱਕਦੀਆਂ।
ਇਹ ਤੇ ਇਹ ਤੇ ਮੈਂ ਵੀ ਵੇਖ ਲਿਆ, ਸਵੇਰ ਦੀ ਜਦੋਂ ਦੀ ਮੈਂ ਆਈ ਆ, ਤੁਸੀਂ ਮੇਰੇ ਲਾਗੇ ਬਹਿ ਕੇ ਘੜੀ ਗੱਲਾਂ ਬਾਤਾਂ ਕੀਤੀਆਂ ਵਾ ਹੈ, ਉਹ ਤੇ ਬਸ ਮਾੜਾ ਜਿਹਾ ਕੰਮ ਕਰਦੀ ਆ, ਕੰਨ ਫੋਨ 'ਚ, ਬਸ ਕੰਨ ਤੋਂ ਫੋਨ ਤੇ ਉਹਨੇ ਲਾਇਆ ਹੀ ਨਹੀਂ ਸਵੇਰ ਦੀ ਮੈਂ ਜਦੋਂ ਦੀ ਆਈ ਆ।
ਮੈਂ ਵੀ ਗੁਰਜੀਤ, ਮੈਂ ਵੀ ਤੇ ਇਸੇ ਗੱਲ ਤੋਂ ਦੁਖੀ ਆ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ। ਇਧਰੋਂ ਮੈਂ ਕੰਮ ਕਰਨ ਦੀ ਹੁੰਦੀ, ਮੈਂ ਆਵਾਜ਼ ਵੀ ਕੀ ਦਵਾਂ, ਉਧਰੋਂ ਕਹਿ ਦਿੰਦੀ ਦੋ ਮਿੰਟ ਦੋ ਮਿੰਟ, ਫੋਨ ਤੇ ਲੱਥਦਾ ਨਹੀਂ ਨਾ। ਕੀ ਕਰੀਏ ਹੁਣ?
ਕੋਈ ਨਹੀਂ, ਆ ਗਏ ਨਾ ਇਹਦੇ ਨਾਲ ਵੀ ਕਰਦੀ ਗੱਲ ਮੈਂ, ਹੁਣ ਅਗਲੇ ਦੇ ਘਰ ਪ੍ਰੋਗਰਾਮ ਤੋਂ ਲੇਟ ਨਾ ਹੋਈਏ। ਤੇ ਵੀਰੇ ਨੂੰ ਵੀ ਕਰਕੇ ਫੋਨ ਨਾ ਮੈਂ ਕਹਿੰਨੀ ਆ, ਤੂੰ ਵੀ ਉੱਥੇ ਥੋੜਾ ਕੰਮ ਵੱਲ ਧਿਆਨ ਦਿਆ ਕਰ, ਇਹਦੇ ਨਾਲ ਹੀ ਫੋਨ ਤੇ ਲੱਗਾ ਰਹਿਣਾ ਵਾ।
ਆਹੋ
ਉਹਦੇ ਨੂੰ ਉਹਨਾਂ ਨਾਲ ਫੋਨ ਕੱਟਦੀ ਆ ਤੇ ਮਾਂ ਨੂੰ ਲਾ ਲੈਂਦੀ।
ਚੱਲ ਇੰਜ ਕਰ, ਤੂੰ ਇੰਜ ਕਰ, ਮੈਂ ਆ ਗਈ ਪਰਸ ਪੁਰਸ ਫੜ ਕੇ, ਤੇ ਤੂੰ ਕੱਢ ਗੱਡੀ ਕੱਢ ਬਾਹਰ।
ਆ ਜਾਓ ਬਾਹਰ। ਹਾਂ, ਮੈਂ ਐਕਟਿਵਾ ਕੱਢਦੀ, ਆ ਜਾਓ।
ਅੱਛਾ ਜੀ, ਚੰਗਾ ਚੰਗਾ, ਜੋ ਮਰਜ਼ੀ ਲੈ ਆਉਣਾ ਤੁਸੀਂ, ਮੇਰਾ ਕਿੱਥੇ ਦਿਲ ਕਰਦਾ ਤਿਆਰ ਹੋਣ ਨੂੰ। ਹਾਂ ਮੈਂ ਨਹੀਂ।
ਬਸ ਕਰੋ ਭਾਬੀ, ਕੰਮ ਵੀ ਕਰ ਲਓ।
ਇੱਕ ਮਿੰਟ ਜੀ। ਦੀਦੀ, ਤੁਹਾਨੂੰ ਪਤਾ ਜਦੋਂ ਦੇ ਬਾਹਰ ਗਏ ਨੇ ਮੇਰਾ ਦਿਲ ਹੀ ਨਹੀਂ ਲੱਗਦਾ। ਕਦੀ ਮੰਮੀ ਨੂੰ, ਕਦੀ ਮੈਂ ਭਰਜਾਈ ਨੂੰ ਕਰ ਲੈਂਦੀ, ਉਧਰੋਂ ਬੰਦ ਹੁੰਦਾ ਤੇ ਇਹਨਾਂ ਦਾ ਬਾਹਰੋਂ ਫੋਨ ਆਉਂਦੇ ਆ। ਪਤਾ ਕੀ ਕਹਿੰਦੇ ਸੀ, ਪਰਸ ਲਿੱਤੇ ਨੇ ਤਿੰਨ, ਤੁਹਾਡੇ ਵਾਸਤੇ, ਭਾਬੀ ਵਾਸਤੇ ਤੇ ਮੇਰੇ ਵਾਸਤੇ। ਮੈਂ ਕਿਹਾ ਮੇਰੀਆਂ ਭਾਬੀਆਂ ਵਾਸਤੇ ਵੀ ਲੈ ਲਓ, ਬਸ ਉਹੀ ਗੱਲ ਕਰਦੇ ਪਏ ਸੀ।
ਆਹੋ, ਉਧਰ ਤਾਂ ਧਿਆਨ ਤੇ ਛੇਤੀ ਆ ਜਾਂਦਾ ਵਾ। ਤੇ ਉਹ ਵੀ ਤੇ ਭਾਬੀ ਆ ਨਾ, ਉਹਦਾ ਘਰ ਵਾਲਾ ਵੀ ਬਾਹਰ ਹੀ ਆ ਨਾ, ਉਹਨੂੰ ਤੇ ਮੈਂ ਕਦੀ ਵੇਖਿਆ ਨਹੀਂ ਦਾ ਸਾਰਾ ਦਿਨ ਫੋਨ ਤੇ ਲੱਗੀ ਰਿਹਾ।
ਦੀਦੀ ਆ ਵੇਖੋ ਨਾ ਮੇਰੀ ਹਾਲਤ ਦੇਖੋ ਕੀ ਬਣੀ, ਸਵੇਰ ਦੀ ਮੈਂ ਕੰਮ ਹੀ ਲੱਗੀ ਆ, ਕੱਪੜਾ ਵੀ ਧੋਤਾ, ਚਵਾਰਾ ਵੀ ਸਾਰਾ ਸਾਫ਼ ਕੀਤਾ, ਕਿਤੇ ਮੈਂ ਸਿਰ ਨਹੀਂ ਵਾਹ ਕੇ ਵੇਖਿਆ। ਪਰ ਜਦੋਂ ਫੋਨ ਆਂਦਾ ਉਹ ਤਾਂ ਸੁਣਨਾ ਜ਼ਰੂਰੀ ਹੁੰਦਾ ਨਾ।
ਅੱਛਾ, ਤੁਹਾਡਾ ਕਹਿਣ ਦਾ ਕੀ ਮਤਲਬ ਕਿ ਕਿੱਟੀ ਭਾਬੀ ਕੰਮ ਨਹੀਂ ਕਰਦੇ? ਤੁਹਾਡੇ ਤੋਂ ਪਹਿਲਾਂ ਦੇ ਇਸ ਘਰ ਚ ਆਏ ਨੇ, ਬਹੁਤ ਕੰਮ ਕਰਦੇ ਨੇ ਉਹ। ਤੇ ਸਵੇਰ ਦੀ ਮੈਂ ਆ ਕੇ ਵੇਖਣ ਨਹੀਂ, ਕੰਮ ਉਹ ਵੀ ਬਰਾਬਰ ਦਾ ਹੀ ਕਰਨ ਦੇ। ਬਸ ਇਹ ਕਿ ਤੁਹਾਡਾ ਕੰਮ ਪਤਾ ਕਿਉਂ ਲਮਕ ਜਾਂਦਾ ਵਾ, ਤੁਸੀਂ ਫੋਨ ਤੇ ਲੱਗੇ ਰਹਿੰਦੇ ਹੋ। ਫੋਨ ਇੰਜ ਕਰਕੇ ਕਰਦਾ ਕੰਮ ਐ ਹੌਲੀ ਹੌਲੀ, ਫਿਰ ਆਪੇ ਸਪੀਡ ਘਟ ਜਾਣੀ ਆ। ਤੇ ਜਾਂ ਫੋਨ ਨੂੰ ਰੱਖੋ ਤੇ ਕੰਮ ਕਰੋ ਤੇ ਫਟਾਫਟ ਹੋ ਜਾਂਦਾ। ਅਗਲੀ ਵੇਲੋਂ ਫਟਾਫਟ ਕੰਮ ਕਰਕੇ ਤੇ ਜਾਣ ਨੂੰ ਤਿਆਰ ਵੀ ਹੋ ਗਈ ਹੈ। ਹੁਣ ਤੁਸੀਂ ਤੇ ਹਜੇ ਤਿਆਰ ਨਹੀਂ ਹੋਏ, ਤੁਹਾਨੂੰ ਪਤਾ ਵਾ ਪਾਠ ਦਾ ਉੱਥੇ ਭੋਗ ਪੈ ਗਿਆ ਤੇ ਮੁੜ ਕੇ ਜਾਣ ਦਾ ਕੀ ਫਾਇਦਾ। ਅਸੀਂ ਚੱਲੀਆਂ ਹੁਣ ਮੈਂ ਤੇ ਭਾਬੀ।
ਮੇਰੀ ਗੱਲ ਸੁਣੋ ਦੀਦੀ, ਮੈਂ ਵੈਸੇ ਵੀ ਨਹੀਂ ਸੀ ਜਾਣਾ ਹੈਗਾ, ਮੈਂ ਜਵਾਬ ਦੇ ਦਿੱਤਾ ਸੀ ਉਹਨਾਂ ਨੂੰ। ਮੈਂ ਕਿਹਾ ਮਗਰੋਂ ਰਾਤ ਦੀ ਰੋਟੀ ਮੈਂ ਕਰ ਲਾਂਗੀ। ਫਿਰ ਇਹਨਾਂ ਦਾ ਫੋਨ ਵੀ ਤਾਂ ਆਉਣਾ ਹੁੰਦਾ ਵਾ। ਕੱਲ ਵੈਸੇ ਛੁੱਟੀ ਗਈ ਉੱਥੇ ਤੇ ਕਹਿੰਦੇ ਸੀ ਮੈਂ ਰਾਤੀ ਤੇਰੇ ਨਾਲ ਗੱਲ ਕਰਾਂਗਾ, ਜਿੰਨੀ ਦੇਰ ਮਰਜ਼ੀ ਮੇਰੇ ਨਾਲ ਕਰੀ ਜਾਈਏ। ਕੀ ਕਰੀਏ ਦੀਦੀ, ਤੁਹਾਨੂੰ ਕੀ ਮੈਂ ਦੱਸਾਂ, ਹੁਣ ਭਾਜੀ ਹੁਣੀ ਇੱਥੇ ਹੈਗੇ ਨੇ, ਤੁਹਾਨੂੰ ਨੀ ਨਾ ਮਹਿਸੂਸ ਹੁੰਦਾ, ਮੈਨੂੰ ਪੁੱਛ ਕੇ ਵੇਖੋ ਕਿੰਨੀ ਮੈਨੂੰ ਕਾਹਲੀ ਪੈਂਦੀ ਆ।
ਤਾਂ ਕਰਕੇ ਉਹਨਾਂ ਨਾਲ ਮੈਂ ਗੱਲਬਾਤ ਕਰਦੀ ਰਹਿੰਦੀ ਹਾਂ।
ਆਹੋ, ਰੋਟੀ ਦਾ ਤੇ ਬਹਾਨਾ ਵਾ ਘਰੇ ਰਹਿ ਕੇ ਬਣਾਉਂਦਾ। ਅਸਲੀ ਗੱਲ ਤੇ ਆ ਵਾ ਵੀ ਫੋਨ ਤੇ ਹੀ ਗੱਲਾਂ ਕਰਨੀਆਂ ਮਗਰੋਂ। ਗੱਲ ਤੇ ਘੁੰਮ ਫਿਰ ਕੇ ਨਾ ਉੱਥੇ ਹੀ ਆ ਜਾਂਦੀ ਆ, ਜਿਹੜੀ ਮੈਂ ਪਹਿਲਾਂ ਵੀ ਕਹੀ ਸੀ ਤੇ ਦੁਬਾਰਾ ਫੇਰ ਕਹਿਣ ਲੱਗੀ ਆ ਕਿ ਇਹਦਾ ਫੋਨ ਦਾ ਨਾ ਥੋੜੀ ਦੇਰ ਖਹਿੜਾ ਛੱਡ ਦਿਆ ਕਰੋ। ਕਰਦੀ ਮੈਂ ਵੀਰ ਨੂੰ ਵੀ ਫੋਨ, ਉਹਨੂੰ ਵੀ ਸਮਝਾਉਣੀ ਥੋੜਾ ਜਿਹਾ, ਉਹ ਵੀ ਉੱਥੇ ਕੰਮ ਵੱਲ ਧਿਆਨ ਫੇਰ ਹੀ ਦਊਗਾ ਜੇ ਫੋਨ ਕੰਨੋਂ ਲੱਥੂਗਾ ਤੇ।
ਚੰਗਾ,
ਅਗਲੇ ਨੇ ਕੰਮੋਂ ਕੱਢਤਾ ਤੇ ਫੇਰ।
ਕਿਤੇ ਨਹੀਂ ਕਰਦੇ। ਹੋ ਗਏ ਹੋ ਤਿਆਰ ਤੁਸੀਂ?
ਹਾਂ ਅੰਜੂ, ਮੇਰੀ ਗੱਲ ਸੁਣ ਹੁਣ।
ਹਾਂਜੀ।
ਹੁਣ ਮੈਂ ਤਾਂ ਚੱਲੀ ਆ।
ਹਾਂਜੀ।
ਤੇ ਮਗਰੋਂ ਨਾ ਰੋਟੀ ਪਾਣੀ ਚੱਜ ਨਾਲ ਬਣਾ ਲਈ ਸੋਹਣੀ ਤਰ੍ਹਾਂ।
ਹਾਂ, ਮੈਨੂੰ ਪਤਾ ਜੀਜਾ ਜੀ ਉਹਨਾਂ।
ਨੇ ਵੀ ਆਉਣਾ ਵਾ ਤੇ ਤੇਰੇ ਭਾਜੀ ਹੁਣੀ ਵੀ ਤੈਨੂੰ ਪਤਾ ਬਾਹਰ ਚੱਲ ਕੇ, ਸਾਰੀ ਜ਼ਿੰਮੇਵਾਰੀ ਦੀਦੀ ਉਹਨਾਂ ਨੇ ਚੁੱਕੀ ਆ।
ਹਾਂ, ਉਹ ਤੇ ਗੱਲ ਠੀਕ ਆ, ਪਰ ਮੇਰੀ ਵੇਖੋ ਨਾ ਗੱਲ ਸੁਣੋ ਭਾਬੀ, ਮੈਨੂੰ ਫੋਨ ਤੇ ਗੱਲ ਨਹੀਂ ਕਰਨ ਦਿੰਦੇ। ਮੈਂ ਇਹਨਾਂ ਨਾਲ ਫੋਨ ਤੇ ਗੱਲ ਨਾ ਨਾ ਕਰਾਂ, ਮੈਨੂੰ ਕਾਹਲੀਆਂ ਪੈਂਦੀਆਂ ਰਹਿੰਦੀਆਂ। ਸਮਝਾਓ ਨਾ ਦੀਦੀ ਨੂੰ, ਟੋਕੀ ਜਾਂਦੇ ਟੋਕੀ ਜਾਂਦੇ।
ਅੰਜੂ ਮੇਰੀ ਗੱਲ ਸੁਣ, ਏਦਾਂ ਨਹੀਂ ਕਰੀਦਾ ਹੁੰਦਾ। ਹੁਣ ਦੀਦੀ ਦੇ ਸਿਰ ਤੇ ਸਾਰਾ ਘਰ ਆ, ਆਪਾਂ ਉਹਨਾਂ ਨੂੰ ਮਾੜਾ ਵੀ ਨਹੀਂ ਬੋਲ ਸਕਦੇ ਵੀ। ਵੇਖ, ਮੈਂ ਉਹਨਾਂ ਦੇ ਕਹਿਣੇ ਚੋਂ ਬਾਹਰ ਨਹੀਂ ਹੈਗੀ ਤੇ ਮੈਂ ਤੇਰੇ ਨਾ ਪਰਦੇ ਪਾ ਪਾ ਕੇ ਥੱਕ ਗਈ ਹਾਂ। ਹੁਣ ਮੇਰੇ ਕੋਲ ਜ਼ਿਆਦਾ ਪਰਦੇ ਨਹੀਂ ਪੈਂਦੇ ਤੇ ਤੂੰ ਵੀ ਸਿਆਣੀ ਆ, ਰੋਟੀ ਪਾਣੀ ਆਪਣਾ ਟਾਈਮ ਨਾਲ ਬਣਾਇਆ ਕਰ।
ਠੀਕ ਹੈ, ਠੀਕ ਹੈ,
ਜਦੋਂ ਚਾਰ ਜਣੇ ਬੈਠੇ ਹੁੰਦੇ ਨਾ, ਫੋਨ ਤੇ ਗੱਲ ਘੱਟ ਕਰਿਆ ਕਰ।
ਠੀਕ ਹੈ, ਚੰਗਾ, ਠੀਕ ਹੈ।
ਕਰੂੰਗੀ ਮੈਂ ਇਹਦੇ ਨਾਲ ਵੀ ਗੱਲ ਕਿ ਫੋਨ ਕਰਨਾ ਹੁੰਦਾ ਨਾ ਰਾਤ ਨੂੰ ਕਰਿਆ ਕਰੇ, ਜਦੋਂ ਫ੍ਰੀ ਟਾਈਮ ਹੁੰਦਾ ਵਾ।
ਅੱਛਾ, ਇਹਨਾਂ ਨਾਲ ਕਰੋਗੇ ਗੱਲ, ਦੀਦੀ ਨਾਲ ਨਹੀਂ ਕਰੋਗੇ?
ਦੀਦੀ ਨਾਲ ਨਹੀਂ ਕਰਨੀ, ਦੀਦੀ ਫਿਰ ਗੁੱਸਾ ਕਰਨਗੇ।
ਚਲ ਠੀਕ ਹੈ, ਮੈਂ ਰੋਟੀ ਰੋਟੀ ਬਣਾ ਲੈਣੀ ਆ, ਮੈਂ ਇਹਨਾਂ ਨਾਲ ਗੱਲ ਨਹੀਂ ਕਰਾਂਗੀ।
ਹਾਂ, ਤੇ ਨਾਲੇ ਕੰਮ ਛੇਤੀ ਕਰਿਆ ਕਰ, ਮੈਨੂੰ ਵੀ ਇਸ ਤਰ੍ਹਾਂ ਕੱਲੀ ਜਾਣ ਲੱਗਾ ਨਾ ਸ਼ਰਮ ਆਉਂਦੀ ਆ।
ਚਲੋ ਠੀਕ ਹੈ, ਠੀਕ ਹੈ, ਤੁਸੀਂ ਜਾਓ, ਮੈਂ ਕਰ ਲਾਂਗੀ ਸਭ ਕੁਝ।
ਹਾਂ ਚੱਲ ਠੀਕ ਠੀਕ ਹੈ, ਚੱਲ ਠੀਕ ਹੈ।
ਠੀਕ ਹੈ, ਧਿਆਨ ਨਾਲ ਜਾਇਓ। ਠੀਕ ਹੈ।
ਲੈ ਭਾਬੀ, ਸਾਰਾ ਫੰਕਸ਼ਨ ਭੁਗਤਾ ਆਏ ਆਪਾਂ, ਤਿੰਨ ਚਾਰ ਘੰਟੇ ਲਾ ਕੇ ਆ ਗਏ ਤੇ ਉਹ ਵੇਲਾ ਉਦਾਂ ਹੀ ਬੈਠੀ ਹੈ ਜੇ।
ਇਹਦਾ ਨੀ ਕੋਈ ਹਾਲ।
ਲੈ, ਨਾ ਕੋਈ ਸਬਜ਼ੀ ਤੇ ਨਾ ਕੁਛ। ਆਂਦੀ ਮੈਂ ਰਾਤ ਦੀ ਰੋਟੀ ਤਿਆਰ ਕਰਨੀ ਹੈ, ਮੈਂ ਤਾਂ ਘਰ ਰਹਿਣ ਲੱਗੀ। ਵੇਖ ਲਓ, ਖਾ ਲਓ ਰੋਟੀ।
ਵਾਕਈ ਨਾ ਕੋਈ ਕੁੱਕਰ ਰੱਖੇ ਨਾ ਕੋਈ ਕੜਾਹੀ, ਕੀ ਬਣਾਇਆ ਹੋਊਗਾ? ਚੱਲ ਮੈਂ ਗੱਲ ਕਰਦੀ ਹਾਂ ਇਹਦੇ ਨਾਲ।
ਆਪ ਹੀ ਵੜਨਾ ਪੈਣਾ ਹੁਣ ਰਸੋਈ ਚ।
ਸੱਚੀ। ਉਹ ਹੁਣੇ ਆਇਆ ਸੀ ਫੋਨ, ਹੁਣੇ ਆਇਆ ਸੀ ਇਹਨਾਂ ਦਾ ਫੋਨ।
ਕਰ ਲਿਆ ਫੋਨ ਤੇ ਗੱਲਾਂ? ਚੱਲ ਕੋਈ ਗੱਲ ਨਹੀਂ, ਹੁਣੇ ਆਇਆ ਸੀ ਤੇ ਕਰ ਲਾ ਗੱਲ, ਡਰਨ ਕਿਉਂ ਗਈ ਆ? ਰੋਟੀ ਤੇ ਬਣਾ ਹੀ ਲਈ ਹੋਣੀ, ਵਿਹਲੀ ਹੋ ਗਈ ਲੱਗੀ ਆ ਹਨਾ ਭਾਬੀ?
ਨਹੀਂ, ਹਾਂ ਤੇ ਸਮਝਾਇਆ ਸੀ, ਪਰ ਇਹਨਾਂ ਨੇ ਫੋਨ ਕਰ ਲਿਆ ਨਾ, ਫਿਰ ਬੜੀਆਂ ਲੰਮੀਆਂ ਲੰਮੀਆਂ ਗੱਲਾਂ ਕਰਨ ਲੱਗ ਪਏ, ਮੈਨੂੰ ਪਤਾ ਹੀ ਨਹੀਂ
ਮੈਂ ਕੀ ਸਮਝਾਇਆ ਸੀ ਤੈਨੂੰ? ਆ
ਵੇਖੋ ਭਾਬੀ,
ਲੱਗਾ।
ਨਾ ਫੋਨ ਫੜਾ ਪਹਿਲਾਂ ਮੈਨੂੰ। ਰੋਟੀ ਸਬਜ਼ੀ ਬਣੀ? ਕੁਛ ਨਹੀਂ ਕੀਤਾ। ਇੰਨੀ ਦੇਰ ਦਾ ਪਿੱਛੋਂ ਕੀਤਾ ਕੀ? ਤੈਨੂੰ ਪਤਾ ਸੀ ਜੀਜਾ ਹੀ ਨੇ ਆਉਣਾ, ਪਤਾ ਸੀ?
ਅਮ,
ਆ ਖਲਾਰਾ ਸਾਰਾ ਪਿਆ ਹੈ, ਰੋਟੀ ਸਬਜ਼ੀ ਕੋਈ ਨਹੀਂ ਬਣੀ।
ਹੂੰ
ਜੇ ਮੈਨੂੰ ਹੀ ਸਾਰੇ ਸਿਆਪੇ ਕਰਨੇ ਪੈਣੇ ਆ ਤੇ ਮੇਰਾ ਕਿਤੇ ਗਈ ਦਾ ਕੀ ਫਾਇਦਾ?
ਏਦਾਂ ਕਰੋ ਭਾਬੀ, ਤੁਸੀਂ ਬਾਹਰ ਅੰਦਰ ਦਾ ਕੰਮ ਸਾਂਭ ਲਓ, ਕੱਲ ਨੂੰ ਫੋਨ ਲਾ ਕੇ ਨਾ ਰਿਸ਼ਤੇਦਾਰੀ ਤੁਸੀਂ ਭੁਗਤਾਇਆ ਕਰੋ। ਤੁਸੀਂ ਵੱਡੇ ਬਣ ਜਾਓ ਤੇ ਉਹਨੂੰ ਛੋਟੀ ਬਣਾ ਦਿਓ, ਉਹ ਘਰ ਰਹਿ ਕੇ ਨਾ ਰੋਟੀ ਪਾਣੀ ਕਰ ਲਿਆ ਕਰੋ।
ਨਹੀਂ ਨਹੀਂ, ਗਲਤੀ ਹੋ ਗਈ, ਕੰਨਾਂ ਨੂੰ ਹੱਥ ਵੇਲੋ, ਜੀਜਾ ਜੀ ਦੇ ਸਾਹਮਣੇ ਮੇਰੀ ਬੇਇੱਜ਼ਤੀ ਨਾ ਕਰਾਇਓ। ਅੱਜ ਮਾਫ ਕਰ ਦੋ। ਨਾਲ ਲੱਗ ਕੇ ਫਟਾਫਟ ਦਾਲ ਕੋਈ ਬਣਾ ਲੈਨੇ ਤੇ ਫੁਲਕੇ ਲਾ ਲੈਨੇ, ਆਟਾ ਤੁਸੀਂ ਗੁੰਨ ਦਿਓ। ਅੱਗੋਂ ਤੋਂ ਕਦੀ ਵੀ ਮੈਂ ਫੋਨ ਤੇ ਗੱਲ ਨਹੀਂ ਕਰੂੰਗੀ ਜ਼ਿਆਦਾ। ਜਦੋਂ ਤੁਸੀਂ ਕਹੋਗੇ ਨਾ, ਉਦੋਂ ਹੀ ਫੋਨ ਚੁੱਕ ਕੇ ਇਹਨਾਂ ਨਾਲ ਗੱਲ ਕਰਾਂਗੀ, ਪਰ ਮੇਰੀ ਅੱਜ ਗਲਤੀ ਮਾਫ ਕਰ ਦਿਓ।
ਤੇਰੀ ਬੇਇੱਜ਼ਤੀ ਨਹੀਂ ਆ, ਬੇਇੱਜ਼ਤੀ ਸਾਡੀ ਵੀ ਆ।
ਕਿੱਟੀ ਭਾਬੀ,
ਇਹ ਤੇ ਅਸੀਂ ਪਰਦੇ ਪਾ ਲਾਂਗੇ, ਪਰ ਬਾਈ ਚਾਂਸ ਮੰਨ ਲਾ ਕਿਤੇ ਅਸੀਂ ਦੂਰ ਗਈਆਂ ਹੋਈਏ, ਫਿਰ ਕੀ ਕਰੇ ਤੂੰ? ਫਿਰ ਕਿਹਨੂੰ ਕਹੇਂਗੀ? ਆਂਢ ਗੁਆਂਢ ਵੱਜਾ ਦੇਂਗੀ?
ਮੇਰੀ ਆਦਤ ਮਾੜੀ, ਮੇਰੇ ਫੋਨ ਦੀ ਲੱਟ ਨੇ ਨਾ ਮੇਰਾ ਸੱਤਿਆਨਾਸ਼ ਕੀਤਾ ਹੋਇਆ ਵਾ।
ਵੇਖੋ ਭਾਬੀ, ਏਦਾਂ ਤੁਹਾਡੀ ਇੱਜ਼ਤ 'ਚ ਵੀ ਫਰਕ ਪੈਂਦਾ ਵਾ। ਮੈਨੂੰ ਪਤਾ ਉਹਨਾਂ ਨੇ ਕੀ ਕਹਿਣਾ, ਤੂੰ ਕਹਿ ਦਿੰਦੀ ਮੇਰੇ ਭਰਾ ਬਾਹਰ ਨੇ, ਭਰਜਾਈਆਂ ਕੱਲੀਆਂ ਨੇ, ਚਲੋ ਮੇਰੇ ਨਾਲ, ਚਲੋ ਮੇਰੇ ਨਾਲ, ਮੈਂ ਧੱਕੇ ਨਾਲ ਲਿਆਉਣੀ ਉਹਨਾਂ ਨੂੰ, ਐ ਕਿ ਸਾਡੇ ਸਿਰ ਤੇ ਜ਼ਿੰਮੇਵਾਰੀ ਆ। ਤੇ ਤੁਸੀਂ ਉਹਨਾਂ ਕਹਿਣਾ ਆਹ ਜ਼ਿੰਮੇਵਾਰੀ ਆ, ਭਾਬੀ ਤੇਰੇ ਨੂੰ ਤੇ ਇੰਨਾ ਨੀ ਪਤਾ ਵੀ ਆਏ ਨੂੰ ਪਾਣੀ ਵੀ ਪਿਆਉਣਾ। ਤੇ ਤੁਸੀਂ ਸਾਡੀ ਬਜਾਏ ਜੇ ਉਹ ਆ ਜਾਂਦੇ, ਉਹ ਤੁਹਾਨੂੰ ਵੇਖਦੇ ਏਦਾਂ ਫੋਨ ਤੇ ਹੱਸ ਹੱਸ ਗੱਲਾਂ ਕਰਦਿਆਂ ਨੂੰ, ਤੇ ਘਰ ਦੇ ਇਕੱਲੇ ਤੁਸੀਂ ਬਾਹਰ ਦੇ ਬੂਹੇ ਤੁਸੀਂ ਖੁੱਲੇ ਛੱਡੇ, ਕੀ ਤੁਸੀਂ ਜ਼ਿੰਮੇਵਾਰੀ ਘਰ ਦੀ ਚੁੱਕਣ ਦੇ ਹੋ?
ਹਾਂ
ਹੁਣ ਮੈਨੂੰ ਦੱਸ, ਹੁਣ ਮੈਂ ਕੀ ਕਵਾਂ?
ਭਾਬੀ, ਗਲਤੀ ਹੋ ਗਈ, ਐਸ ਵਾਰ ਹੋ ਗਈ, ਅੱਗੋਂ ਤੋਂ ਕਦੀ ਵੀ ਨਹੀਂ ਕਰਾਂਗੀ। ਫੋਨ ਦੇ ਚੱਕਰ 'ਚ ਘਰ ਦੀ ਜ਼ਿੰਮੇਵਾਰੀਆਂ ਤੋਂ ਮੈਂ ਕਦੀ ਵੀ ਪਿੱਛੇ ਨਹੀਂ ਹੋਵਾਂਗੀ।
ਆਹ ਫੋਨ ਜਿਹੜਾ ਹੈ ਨਾ, ਇਹ ਹੁਣ ਮੈਂ ਤੈਨੂੰ ਨਹੀਂ ਦੇਣਾ।
ਹਾਂ,
ਹਾਂ
ਇੱਕ ਹਫਤਾ ਤੈਨੂੰ ਫੋਨ ਨਹੀਂ ਦੇਣਾ। ਇੱਕ ਹਫਤਾ ਤੂੰ ਨਹੀਂ ਨਾ ਗੱਲ ਕਰੇਂਗੀ, ਤੈਨੂੰ ਲੱਗ ਪਤਾ ਜਾਊ।
ਠੀਕ ਹੈ।
ਤੇ ਇੱਕ ਹਫਤਾ ਦੀਦੀ ਅਸੀਂ ਕੋਈ ਕੰਮ ਨਹੀਂ ਕਰਨਾ, ਇਹ ਇਕੱਲੀ ਕੰਮ ਕਰੂਗੀ।
ਹਾਂਜੀ ਠੀਕ ਆ।
ਹਾਂਜੀ,
ਅੱਛਾ ਕਿੱਟੀ ਭਾਬੀ, ਫੋਨ ਨਾ ਸਿਰਫ ਇਹਨੂੰ ਰਾਤ ਦੀ ਰੋਟੀ ਤੋਂ ਬਾਅਦ ਦੇ ਦਿਆ ਕਰੋ, ਤੇ ਸਵੇਰੇ ਉੱਠਦੇ ਫੋਨ ਇਹਦੇ ਕੋਲ ਲੈ ਲੈਣਾ।
ਹਾਂ ਠੀਕ ਹੈ,
ਇੰਨੇ ਵੀ ਨਹੀਂ ਜ਼ਾਲਮ ਕਿ ਵੀਰੇ ਨਾਲ ਗੱਲ ਹੀ ਨਹੀਂ ਕਰਨ ਦੇਣੀ।
ਚੱਲ ਵੜ ਰਸੋਈ ਚ, ਫਟਾਫਟ ਨਾਲ ਹੱਥ ਵਟਾ ਤੇ ਰੋਟੀ ਤਿਆਰ ਕਰੀਏ।
ਠੀਕ ਹੈ, ਪਰ ਇੱਕ ਗੱਲ ਰਹਿ ਗਈ ਸੀ, ਕਰ ਲਵਾਂ?
ਰਾਤ ਨੂੰ ਕਰ ਲਿਓ ਹੁਣ।
ਇਹਨੂੰ ਤੇ ਮੈਂ ਕਰਦੀ ਆ ਫੋਨ,
ਵੇਖਿਆ ਕਿੱਟੀ ਭਾਬੀ, ਹਜੇ ਵੀ ਇਹਨੂੰ ਫੋਨ ਚਾਹੀਦਾ ਵਾ। ਇੰਨੀ ਕਰਾ ਕੇ ਵੀ ਨਾ ਕਹਿੰਦੀ ਫੋਨ ਦੇ ਦੋ, ਇੱਕ ਗੱਲ ਕਰ ਲਾਂ, ਇਹਨੇ ਨਹੀਂ ਟਲਣਾ।
ਇਹਨੇ ਨੀ ਬਾਜ ਆਉਣਾ, ਇਹਦੇ ਮੈਂ ਕਰਦੀ ਉਹਨਾਂ ਗੱਲ।
ਚੱਲ ਕੋਈ ਗੱਲ ਨੀ, ਉਮਰ ਹੀ ਇਹੋ ਜਿਹੀ।
ਚੱਲ ਕੋਈ ਨੀ।